ਸਿੰਘ ਜੀ ਦਾ ਇੱਕ ਸ਼ਬਦ ਸੁਣਾਉਣਾ ਚਾਹੁੰਦੀ ਹਾਂ, ਤੁਸੀਂ ਸੁਣਨਾ ਜ਼ਰੂਰ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਚਲੋ ਮੈਂ ਸੁਣਾਉਂਦੀ ਹਾਂ ਹੁਣ ਤੁਹਾਨੂੰ ਸ਼ਬਦ, ਤੁਸੀਂ ਬੜੇ ਧਿਆਨ ਦੇ ਨਾਲ ਸੁਣੋ, ਠੀਕ ਹੈ? ਧੰਨ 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 ਬਾਬਾ ਦੀਪ ਸਿੰਘ ਜੀ, ਤੇਰੇ ਚੌਪਹਿਰਿਆਂ ਨੇ ਸਾਨੂੰ ਤਾਰਿਆ। ਧੰਨ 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 ਬਾਬਾ ਦੀਪ ਸਿੰਘ ਜੀ, ਤੇਰੇ ਚੌਪਹਿਰਿਆਂ ਨੇ ਸਾਨੂੰ ਤਾਰਿਆ। ਤੇਰੇ ਬਿਨਾਂ ਕੱਖ ਦਾ, ਤੇਰੇ ਨਾਲ ਹੀ ਲੱਖ ਦਾ, ਤੂੰ ਹੀ ਸਾਡਾ ਜੀਵਨ ਸਵਾਰਿਆ। ਤੇਰੇ ਬਿਨਾਂ ਕੱਖ ਦਾ, ਤੇਰੇ ਨਾਲ ਹੀ ਲੱਖ ਦਾ, ਤੂੰ ਹੀ ਸਾਡਾ ਜੀਵਨ ਸਵਾਰਿਆ। ਧੰਨ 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 ਬਾਬਾ ਦੀਪ ਸਿੰਘ ਜੀ, ਤੇਰੇ ਚੌਪਹਿਰਿਆਂ ਨੇ ਸਾਨੂੰ ਤਾਰਿਆ। ਧੰਨ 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 ਬਾਬਾ ਦੀਪ ਸਿੰਘ ਜੀ, ਤੇਰੇ ਚੌਪਹਿਰਿਆਂ ਨੇ ਸਾਨੂੰ ਤਾਰਿਆ। ਤੇਰੇ ਦਰ ਆਏ ਹਾਂ ਦੋਵੇਂ ਹੱਥ ਜੋੜ ਕੇ, ਤੇਰੇ ਦਰ ਆਏ ਹਾਂ ਦੋਵੇਂ ਹੱਥ ਜੋੜ ਕੇ, ਮੰਗਦੇ ਆਂ ਖੈਰਾਂ ਤਾਲੇ ਭਰਮਾਂ ਦੇ ਤੋੜ ਦੇ, ਮੰਗਦੇ ਆਂ ਖੈਰਾਂ ਤਾਲੇ ਭਰਮਾਂ ਦੇ ਤੋੜ ਦੇ। ਚਰਨਾਂ 'ਚ ਜੋੜੋ ਪਿਆ, ਚਰਨਾਂ 'ਚ ਜੋੜੋ ਪਿਆ, ਜਗ ਨੇ ਹੈ ਮਾਰਿਆ। ਧੰਨ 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 ਬਾਬਾ ਦੀਪ ਸਿੰਘ ਜੀ, ਸਾਨੂੰ ਤੇਰੇ ਚੌਪਹਿਰਿਆਂ ਨੇ ਤਾਰਿਆ। ਧੰਨ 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 ਬਾਬਾ ਦੀਪ ਸਿੰਘ ਜੀ, ਤੇਰੇ ਚੌਪਹਿਰਿਆਂ ਨੇ ਸਾਨੂੰ ਤਾਰਿਆ।
ਜਿੱਥੇ ਸਾਨੂੰ ਰੱਖਿਆ ਸਾਡੀ ਕੋਈ ਔਕਾਤ ਨਹੀਂ ਸੀ, ਜਿੱਥੇ ਸਾਨੂੰ ਰੱਖਿਆ ਸਾਡੀ ਕੋਈ ਔਕਾਤ ਨਹੀਂ ਸੀ। ਬੀਤੀ ਨਾਮ ਤੇਰੇ ਤੋਂ ਬਿਨਾਂ ਸਾਡੀ ਕੋਈ ਰਾਤ ਨੀ, ਬੀਤੀ ਨਾਮ ਤੇਰੇ ਤੋਂ ਬਿਨਾਂ ਸਾਡੀ ਕੋਈ ਰਾਤ ਨੀ। ਤੂੰ ਹੀ ਲਿਆ ਸਾਂਭ ਦਾਤਾ, ਮੈਂ ਸੀ ਪਿਆ ਹਾਰਿਆ। ਤੂੰ ਹੀ ਲਿਆ ਸਾਂਭ ਦਾਤਾ, ਮੈਂ ਸੀ ਪਿਆ ਹਾਰਿਆ। ਧੰਨ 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 ਬਾਬਾ ਦੀਪ ਸਿੰਘ ਜੀ, ਤੇਰੇ ਚੌਪਹਿਰਿਆਂ ਨੇ ਸਾਨੂੰ ਤਾਰਿਆ। ਧੰਨ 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 ਬਾਬਾ ਦੀਪ ਸਿੰਘ ਜੀ, ਤੇਰੇ ਚੌਪਹਿਰਿਆਂ ਨੇ ਸਾਨੂੰ ਤਾਰਿਆ। ਹਰ ਥਾਂ ਸਹਾਈ ਹੋ ਕੇ ਦਾਤਾ ਦੇਣਾ ਸਾਡਾ ਸਾਥ ਜੀ, ਹਰ ਥਾਂ ਸਹਾਈ ਹੋ ਕੇ ਦਾਤਾ ਦੇਣਾ ਸਾਡਾ ਸਾਥ ਜੀ। ਲਿਖੇ ਸਿਫਤ ਤੇਰੀ ਨੂੰ ਇਹ ਜੀਤੀ ਦੀ ਔਕਾਤ ਨੀ, ਲਿਖੇ ਸਿਫਤ ਤੇਰੀ ਨੂੰ ਇਹ ਜੀਤੀ ਦੀ ਔਕਾਤ ਨੀ। ਮੈਨੂੰ ਤਾਂ ਹੁਣ ਬਸ ਤੇਰੇ ਹੀ ਸਹਾਰਿਆਂ, ਮੈਨੂੰ ਤਾਂ ਹੁਣ ਬਸ ਤੇਰੇ ਹੀ ਸਹਾਰਿਆਂ। ਧੰਨ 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 ਬਾਬਾ ਦੀਪ ਸਿੰਘ ਜੀ, ਤੇਰੇ ਚੌਪਹਿਰਿਆਂ ਨੇ ਸਾਨੂੰ ਤਾਰਿਆ। ਧੰਨ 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 ਬਾਬਾ ਦੀਪ ਸਿੰਘ ਜੀ, ਤੇਰੇ ਚੌਪਹਿਰਿਆਂ ਨੇ ਸਾਨੂੰ ਤਾਰਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਬਾਬਾ।